ਪਿਆਰੇ ਬੱਚੋ, ਅੱਜ ਆਪਾਂ ਕਲਾਸ ਫਿਫਥ ਮੇਰੀ ਦੁਨੀਆ ਪਾਠ ਨੰਬਰ ਵੀਹ ਧਰਤੀ ਤੋਂ ਅਕਾਸ਼ ਤੱਕ ਪੜ੍ਹਦੇ ਹਾਂ। ਚਲੋ। ਗਰਮੀ ਦੀਆਂ ਛੁੱਟੀਆਂ ਤੋਂ ਬਾਅਦ ਸਕੂਲ ਦਾ ਅੱਜ ਪਹਿਲਾ ਦਿਨ ਸੀ। ਗਗਨ ਨੂੰ ਜਮਾਤ ਵਿੱਚ ਕੁਝ ਉਦਾਸ ਜਿਹਾ ਦੇਖ ਕੇ ਅਧਿਆਪਕ ਨੇ ਉਸ ਨੂੰ ਕਾਰਨ ਪੁੱਛਿਆ ਤਾਂ ਗਗਨ ਨੇ ਕਿਹਾ ਕਿ ਉਹ ਜਦੋਂ ਨਾਨਕਿਆਂ ਤੋਂ ਵਾਪਸ ਆ ਰਹੇ ਸਨ, ਬੱਸ ਅੱਡੇ ਵਿੱਚ ਇੱਕ ਬੋਰਡ ਲੱਗਿਆ ਹੋਇਆ ਸੀ, ਜੇ ਅਸੀਂ ਪੈਟਰੋਲ ਅਤੇ ਡੀਜ਼ਲ ਦੀ ਵਰਤੋਂ ਸਮਝਦਾਰੀ ਨਾਲ ਨਹੀਂ ਕਰਾਂਗੇ ਤਾਂ ਇਹ ਛੇਤੀ ਹੀ ਖਤਮ ਹੋ ਜਾਣਗੇ। ਬੋਰਡ 'ਤੇ ਲਿਖਿਆ ਹੋਇਆ ਸੀ। ਅਧਿਆਪਕ ਨੇ ਕਿਹਾ, ਹਾਂ ਗਗਨ, ਇਹ ਸਹੀ ਹੈ। ਪੈਟਰੋਲ ਅਤੇ ਡੀਜ਼ਲ ਦੇ ਭੰਡਾਰ ਸੀਮਿਤ ਹਨ। ਇਹ ਸੱਚਮੁੱਚ ਹੀ ਕਿਸੇ ਇੱਕ ਦਿਨ ਮੁੱਕ ਜਾਣਗੇ, ਪਰ ਜੇ ਅਸੀਂ ਸਮਝਦਾਰੀ ਨਾਲ ਇਹਨਾਂ ਦੀ ਵਰਤੋਂ ਕਰਾਂਗੇ ਤਾਂ ਵਧੇਰੇ ਸਮੇਂ ਲਈ ਇਹਨਾਂ ਦੀ ਵਰਤੋਂ ਕਰ ਸਕਾਂਗੇ। ਠੀਕ ਹੈ, ਜੇ ਆਪਾਂ ਸਮਝਦਾਰੀ ਨਾਲ ਕਰਾਂਗੇ ਤਾਂ ਇਹਨਾਂ ਨੂੰ ਲੰਬੇ ਸਮੇਂ ਤੱਕ ਆਪਾਂ ਉਪਯੋਗ ਕਰ ਸਕਦੇ ਹਾਂ, ਨਹੀਂ ਤਾਂ ਇਹ ਕਦੇ ਨਾ ਕਦੇ ਤਾਂ ਖਤਮ ਹੀ ਹੋ ਜਾਣਗੇ। ਗਗਨ ਨੇ ਪੁੱਛਿਆ, ਮੇਰੇ ਨਾਨ ਨਾਨਾ ਨਾਨੀ ਤਾਂ ਪਠਾਨਕੋਟ ਰਹਿੰਦੇ ਹਨ, ਉਹ ਤਾਂ ਇੱਥੋਂ ਬਹੁਤ ਦੂਰ ਹੈ। ਸਰ, ਫਿਰ ਅਸੀਂ ਬੱਸ ਤੋਂ ਬਿਨਾਂ ਨਾਨਕੇ ਕਿਵੇਂ ਜਾਵਾਂਗੇ? ਗਗਨ ਕਹਿੰਦਾ ਵੀ ਜੇ ਪੈਟਰੋਲ ਖਤਮ ਹੋ ਗਿਆ, ਡੀਜ਼ਲ ਖਤਮ ਹੋ ਗਿਆ, ਤਾਂ ਫਿਰ ਨਾਨਕੇ ਕਿਵੇਂ ਜਾਵਾਂਗੇ ਅਸੀਂ? ਇੰਨੀ ਦੂਰ ਹੈ ਪਠਾਨਕੋਟ। ਗਗਨ ਦੀ ਗੱਲ ਮੁੱਕੇ ਹੀ ਮੁੱਕਦਿਆਂ ਹੀ ਪ੍ਰਭਜੋਤ ਬੋਲੀ। ਹੁਣ ਪ੍ਰਭਜੋਤ ਬੋਲੀ, ਸਰ, ਮੇਰੇ ਡੈਡੀ ਸ਼ਹਿਰ ਕੰਮ 'ਤੇ ਜਾਂਦੇ ਹਨ, ਉਹ ਕਿਵੇਂ ਜਾਣਗੇ? ਉਹ ਪੁੱਛਦੇ ਹੋ ਵੀ ਉਹ ਕਿਵੇਂ ਜਾਇਆ ਕਰਨਗੇ ਕੰਮ 'ਤੇ? ਗਗਨ ਮੋਹਾਲੀ ਰਹਿੰਦਾ ਹੈ ਅਤੇ ਉਸ ਦੇ ਨਾਨਾ ਨਾਨੀ ਪਠਾਨਕੋਟ ਰਹਿੰਦੇ ਹਨ। ਉਹ ਬੱਸ ਰਾਹੀਂ ਉਹਨਾਂ ਨੂੰ ਮਿਲਣ ਜਾਂਦੇ ਹੈ। ਠੀਕ ਹੈ, ਬੱਸ ਰਾਹੀਂ ਜਾਂਦਾ ਹੈ। ਹੁਣ ਪਹਿਲਾ ਪ੍ਰਸ਼ਨ ਹੈ, ਕੀ ਕਹਿ ਰਿਹਾ ਉਹ? ਦੇਖੋ ਬੱਚੋ, ਕੀ ਤੁਹਾਡੇ ਵੀ ਕੋਈ ਰਿਸ਼ਤੇਦਾਰ ਦੂਰ ਰਹਿੰਦੇ ਹਨ? ਰਹਿੰਦੇ ਹੋਣੇ ਸਾਰਿਆਂ ਦੇ ਦੂਰ। ਜੇ ਹਾਂ ਤਾਂ ਇੱਕੋ ਇੱਕ ਲਿਖੋ ਕਿ ਤੁਸੀਂ ਉਹਨਾਂ ਨੂੰ ਮਿਲਣ ਕਿਸ ਸਾਧਨ ਰਾਹੀਂ ਜਾਂਦੇ ਹੋ, ਕਿਸ ਸਾਧਨ ਰਾਹੀਂ ਜਾਂਦੇ ਹੋ? ਜੇ ਤੁਸੀਂ ਇੱਕ ਤੋਂ ਜ਼ਿਆਦਾ ਸਾਧਨ ਰਾਹੀਂ ਸਫ਼ਰ ਕਰਦੇ ਹੋ ਤਾਂ ਸਾਰਿਆਂ ਦੇ ਨਾਂ ਲਿਖ ਸਕਦੇ ਹੋ। ਜਿਵੇਂ ਦੇਖੋ, ਜੇ ਕਿਸੇ ਦੇ ਕੋਈ ਜਿਹੜਾ ਹੈ ਉਹ ਆਪਾਂ ਲਾ ਲਈਏ ਵੀ ਪਟਿਆਲੇ ਰਹਿ ਰਿਹਾ, ਉਹਦੇ ਜਿਹੜੇ ਜਾਣਕਾਰ ਹੈ ਜਾਂ ਰਿਸ਼ਤੇਦਾਰ ਹੈ, ਉਹ ਆਪਾਂ ਲਾ ਲਈਏ ਕਿ ਉਹ ਲੁਧਿਆਣੇ ਹੈ, ਤਾਂ ਜਦੋਂ ਪਟਿਆਲੇ ਤੋਂ ਲੁਧਿਆਣੇ ਜਾਊਗਾ, ਉਹ ਕਿਵੇਂ ਕਿਸ ਸਫ਼ਰ ਕਿਸ ਸਾਧਨ ਰਾਹੀਂ ਜਾਊਗਾ? ਜਾਂ ਤਾਂ ਬੱਸ ਜਾਂ ਕਾਰ ਜਾਂ ਫਿਰ ਆਪਾਂ ਕਹੀਏ ਵੀ ਗੱਡੀ ਰਾਹੀਂ ਜਾਊਗਾ। ਠੀਕ ਹੈ, ਕਿਸ ਕਿਸੇ ਸਾਧਨ 'ਤੇ ਤਾਂ ਜਾਊਗਾ, ਉਹ ਤੁਸੀਂ ਉਰੇ ਲਿਖਣਾ ਹੈ। ਠੀਕ ਹੈ ਬੱਚੋ, ਅੱਗੇ ਦੇਖੋ। ਅਧਿਆਪਕ ਨੇ ਕਿਹਾ, ਬੱਚੋ, ਕੇਵਲ ਪੈਟਰੋਲ ਅਤੇ ਡੀਜ਼ਲ ਹੀ ਨਹੀਂ, ਕਈ ਹੋਰ ਵੀ ਬਹੁਤ ਜ਼ਰੂਰੀ ਚੀਜ਼ਾਂ ਹਨ ਜਿਨ੍ਹਾਂ ਦੇ ਖਤਮ ਹੋਣ ਕਾਰਨ ਹੋਣ ਜਾਣ ਦਾ ਡਰ ਹੈ, ਜਿਵੇਂ ਕੋਲਾ ਅਤੇ ਰਸੋਈ ਗੈਸ ਆਦਿ। ਇਹ ਵੀ ਖਤਮ ਹੋ ਸਕਦੀਆਂ ਹਨ, ਇਹ ਵੀ ਸੀਮਿਤ ਭੰਡਾਰ ਇਹਨਾਂ ਦੇ ਵੀ। ਠੀਕ ਹੈ ਬੱਚੋ, ਦੇਖੋ ਅੱਗੇ।
ਕੀ ਤੁਸੀਂ ਵੀ ਕੋਈ ਅਜਿਹਾ ਇਸ਼ਤਿਹਾਰ ਦੇਖਿਆ ਹੈ ਜਿਸ ਉੱਪਰ ਇਸ ਤਰ੍ਹਾਂ ਦਾ ਚੇਤਾਵਨੀ ਲਿਖੀ ਹੋਵੇ? ਕੀ ਤੁਸੀਂ ਦੇਖਿਆ? ਜੇ ਦੇਖਿਆ ਤਾਂ ਠੀਕ ਹੈ, ਤੁਸੀਂ ਬਣਾਉਣਾ ਹੈ ਉਰੇ। ਕੀ ਉਸ ਉੱਪਰ ਕੋਈ ਚਿੱਤਰ ਵੀ ਬਣਿਆ ਹੋਇਆ ਸੀ? ਆਓ ਲਿਖੀਏ ਅਤੇ ਚਿੱਤਰ ਬਣਾਈਏ। ਉਰੇ ਤੁਸੀਂ ਇੱਕ ਇਸ ਤਰ੍ਹਾਂ ਦਾ ਇਸ਼ਤਿਹਾਰ ਬਣਾਉਣਾ ਹੈ, ਠੀਕ ਹੈ, ਆਪੇ ਬਣਾਉਣਾ ਹੈ ਤੁਸੀਂ ਅਤੇ ਲਿਖਣਾ ਵੀ ਹੈ। ਅੱਗੇ ਦੇਖੋ, ਅਧਿਆਪਕ ਲਈ ਹੈ। ਭਾਰਤ ਸਰਕਾਰ ਦੇ ਬਿਜਲੀ ਮਹਿਕਮੇ ਵੱਲੋਂ ਹਰ ਸਾਲ ਊਰਜਾ ਦੇ ਅਲੱਗ-ਅਲੱਗ ਸਰੋਤਾਂ ਦਾ ਉਚਿਤ ਪ੍ਰਯੋਗ ਕਰਨ ਸੰਬੰਧੀ ਚਿੱਤਰਕਾਰੀ ਮੁਕਾਬਲੇ ਕਰਵਾਏ ਜਾਂਦੇ ਨੇ। ਆਹ ਦੇਖੋ, ਇਹ ਚਿੱਤਰਕਾਰੀ ਮੁਕਾਬਲੇ ਕਰਵਾਉਣ ਦਾ ਇੱਕ ਫਲੈਕਸ ਹੈ, ਇੱਕ ਇਸ਼ਤਿਹਾਰ ਹੈ। ਇਹਨਾਂ ਮੁਕਾਬਲਿਆਂ ਵਿੱਚ ਬੱਚਿਆਂ ਨੂੰ ਹਿੱਸਾ ਦਿਵਾ ਕੇ ਉਹਨਾਂ ਵਿੱਚ ਜਾਗਰੂਕਤਾ ਪੈਦਾ ਕੀਤੀ ਜਾ ਸਕਦੀ ਹੈ। ਇਹਨਾਂ ਵਿੱਚ ਉਹਨਾਂ ਨੂੰ ਹਿੱਸਾ ਦਵਾ ਕੇ ਉਹਨਾਂ ਵਿੱਚ ਜਾਗਰੂਕਤਾ ਪੈਦਾ ਕੀਤੀ ਜਾ ਸਕਦੀ ਹੈ, ਠੀਕ ਹੈ। ਲੱਖਾਂ ਸਾਲ ਪਹਿਲਾਂ ਜੰਤੂ ਅਤੇ ਰੁੱਖ ਧਰਤੀ ਹੇਠਾਂ ਦੱਬ ਗਏ। ਸਮੇਂ ਨਾਲ ਉਹਨਾਂ ਉੱਤੇ ਚਟਾਨਾਂ ਅਤੇ ਮਿੱਟੀ ਦੀ ਤਹਿ ਬੱਝ ਗਈ। ਹਵਾ ਦੀ ਅਣਹੋਂਦ, ਅਣਹੋਂਦ ਦਾ ਮਤਲਬ ਹੈ ਹਵਾ ਨਾ ਹੋਣ ਕਾਰਨ ਵਿੱਚ ਧਰਤੀ ਦੇ ਅੰਦਰਲੀ ਜਿਹੜੀ ਗਰਮੀ ਆ ਅਤੇ ਉੱਚ ਦਾਬ ਕਾਰਨ ਉਹ ਤੇਲ, ਗੈਸ ਅਤੇ ਕੋਲੇ ਵਿੱਚ ਬਦਲ ਗਏ। ਕਾਹਦੇ ਕਾਰਨ ਬਦਲ ਗਏ? ਜਦੋਂ ਉਹ ਮਰ ਗਏ, ਜ਼ਮੀਨ 'ਚ ਦੱਬ ਗਏ ਧਰਤੀ 'ਚ, ਅਤੇ ਚਟਾਨਾਂ ਜਾਂ ਮਿੱਟੀ ਕਾਰਨ ਕੀ ਹੈ, ਉਹ ਪੂਰੇ ਦਬੇ ਹੋਏ ਦੱਬ ਗਏ ਅਤੇ ਹਵਾ ਨਾ ਹੋਣ ਕਾਰਨ ਕੀ ਹੋਇਆ, ਅਤੇ ਅੰਦਰੂਨੀ ਜਿਹੜੀ ਗਰਮੀ ਸੀ ਧਰਤੀ ਦੇ, ਉਹਦੇ ਕਾਰਨ ਅਤੇ ਦਬਾਅ ਦੇ ਕਾਰਨ ਕੀ ਹੋ ਗਿਆ, ਉਹ ਕਿਸ ਵਿੱਚ ਬਦਲ ਗਏ? ਤੇਲ, ਗੈਸ ਅਤੇ ਕੋਇਲੇ ਵਿੱਚ ਬਦਲ ਗਏ। ਪੈਟਰੋਲ, ਡੀਜ਼ਲ, ਰਸੋਈ ਗੈਸ, ਮਿੱਟੀ ਦਾ ਤੇਲ ਅਤੇ ਕੋਲਾ ਅਜਿਹੇ ਕੁਦਰਤੀ ਸਾਧਨ ਹਨ ਜਿਨ੍ਹਾਂ ਨੂੰ ਬਣਨ ਵਿੱਚ ਲੱਖਾਂ ਸਾਲ ਲੱਗ ਜਾਂਦੇ ਹਨ। ਇਹਨਾਂ ਨੂੰ ਬਣਨ 'ਚ ਲੱਖਾਂ ਸਾਲ ਲੱਗਦੇ, ਕੁਦਰਤੀ ਬਣਦੇ ਨੇ, ਆਪਾਂ ਨਹੀਂ ਬਣਾ ਸਕਦੇ ਇਹਨੂੰ। ਜਿੰਨੀ ਤੇਜ਼ੀ ਨਾਲ ਇਹਨਾਂ ਨੂੰ ਵਰਤਿਆ ਜਾ ਰਿਹਾ ਹੈ, ਇਹ ਉਨੀ ਤੇਜ਼ੀ ਨਾਲ ਬਣ ਨਹੀਂ ਰਹੇ। ਜਿੰਨੀ ਤੇਜ਼ੀ ਨਾਲ ਆਪਾਂ ਵਰਤ ਰਹੇ, ਉਨੀ ਤੇਜ਼ੀ ਨਾਲ ਇਹ ਬਣ ਨਹੀਂ ਰਹੇ ਹੈ, ਠੀਕ ਹੈ ਬੱਚੋ। ਤੁਸੀਂ ਦੇਖਿਆ ਹੋਣਾ ਹਰ ਘਰ ਵਿੱਚ ਦੋ ਦੋ ਤਿੰਨ ਤਿੰਨ ਸਾਧਨ ਹੈ, ਠੀਕ ਹੈ, ਅਤੇ ਇਹ ਡੀਜ਼ਲ ਦਾ, ਪੈਟਰੋਲ ਦਾ ਕਿੰਨਾ ਉਪਯੋਗ ਹੋ ਰਿਹਾ, ਠੀਕ, ਅਤੇ ਇੰਨੀ ਤੇਜ਼ੀ ਨਾਲ ਇਹ ਬਣ ਤਾਂ ਰਹੇ ਨਹੀਂ। ਕਿਰਿਆ ਨੰਬਰ ਇੱਕ ਦੇਖੋ ਬੱਚੋ, ਹੇਠਾਂ ਕੁਝ ਚਿੱਤਰ ਦਿੱਤੇ ਹਨ, ਉਹਨਾਂ ਦੇ ਸਾਹਮਣੇ ਲੋੜੀਂਦੀ ਜਾਣਕਾਰੀ ਭਰੋ। ਇਸ ਵਿੱਚ ਤੁਸੀਂ ਆਪਣੇ ਅਧਿਆਪਕ, ਮਾਤਾ ਪਿਤਾ ਜਾਂ ਕਿਸੇ ਹੋਰ ਵੱਡੇ ਪਰਿਵਾਰਕ ਮੈਂਬਰ ਦੀ ਸਹਾਇਤਾ ਵੀ ਲੈ ਸਕਦੇ ਹੋ। ਪੈਟਰੋਲ ਅਤੇ ਡੀਜ਼ਲ ਕਿਸ 'ਤੇ ਚੱਲਦਾ, ਕਿਸ ਨਾਲ ਚੱਲਦਾ, ਇੱਕ ਲੀਟਰ ਵਿੱਚ ਕਿੰਨੀ ਦੂਰੀ ਯਾਨੀ ਕਿ ਦੂਰ ਜਾਂਦਾ, ਉਹ ਵੀ ਲਿਖਣਾ ਆਪਾਂ ਨੇ, ਠੀਕ ਹੈ। ਸਕੂਟਰ ਦੇਖੋ ਬੱਚੋ, ਸਕੂਟਰ ਕਾਹਦੇ ਨਾਲ ਚੱਲਦਾ? ਸਕੂਟਰ ਪੈਟਰੋਲ ਨਾਲ ਚੱਲਦਾ ਹੈ। ਤੇ ਕਿੰਨੇ ਕਿਲੋਮੀਟਰ ਚੱਲਦਾ ਹੈ? ਲਗਭਗ ਚਾਲੀ ਤੋਂ ਪੰਜਾਹ ਕਿਲੋਮੀਟਰ ਚੱਲਦਾ ਹੈ। ਠੀਕ ਹੈ, ਤੁਸੀਂ ਆਪ ਦਾ ਵੀ ਲਿਖ ਸਕਦੇ ਹੋ ਜਿਵੇਂ ਮਰਜ਼ੀ। ਟਰੱਕ ਹੈ, ਕਾਹਦੇ ਨਾਲ ਚੱਲਦਾ ਹੈ? ਟਰੱਕ ਡੀਜ਼ਲ ਨਾਲ ਚੱਲਦਾ ਬੱਚੋ। ਤੇ ਕਿੰਨੇ ਦੂਰੀ ਚੱਲਦਾ ਹੈ? ਇਹ ਦਸ ਤੋਂ ਬਾਰਾਂ ਕਿਲੋਮੀਟਰ ਚੱਲਦਾ ਇੱਕ ਲੀਟਰ 'ਚ। ਆ ਜਿਹੜੀ ਟ੍ਰੇਨ ਹੈ, ਇਹ ਵੀ ਡੀਜ਼ਲ ਨਾਲ ਚੱਲਦੀ ਹੈ ਬੱਚੋ। ਇਲੈਕਟ੍ਰਿਕ ਵੀ ਆਉਂਦੀ ਹੈ, ਬਿਜਲੀ ਨਾਲ ਵੀ ਚੱਲਣ ਵਾਲੀ ਹੈ ਤੇ ਡੀਜ਼ਲ ਨਾਲ, ਕਿਉਂਕਿ ਆਪਾਂ ਨੇ ਸਿਰਫ ਪੈਟਰੋਲ ਤੇ ਡੀਜ਼ਲ ਪੁੱਛ ਪੁੱਛਿਆ ਤਾਂ ਆਪਾਂ ਡੀਜ਼ਲ ਨਾਲ। ਇਹ ਚਾਰ ਤੋਂ ਪੰਜ ਕਿਲੋਮੀਟਰ ਹੀ ਚੱਲਦੀ ਹੈ। ਜਹਾਜ਼ ਜਿਹੜਾ ਹੈ, ਉਹ ਪੈਟਰੋਲ ਨਾਲ ਚੱਲਦਾ ਬੱਚੋ, ਪੈਟਰੋਲ ਨਾਲ। ਇਹ ਪੰਜਾਹ ਕਿਲੋਮੀਟਰ ਦੇ ਲਗਭਗ ਇੱਕ ਲੀਟਰ ਪੈਟਰੋਲ 'ਚ ਚੱਲਦਾ ਹੈ। ਠੀਕ ਹੈ, ਇਹ ਪੈਟਰੋਲ ਜਿਹੜਾ ਆਪਾਂ ਸਕੂਟਰ ਹੈ, ਮੋਟਰਸਾਈਕਲ ਜਾਂ ਕਾਰਾਂ 'ਚ ਹੁੰਦਾ, ਉਹ ਪੈਟਰੋਲ ਨਹੀਂ ਹੁੰਦਾ, ਇਹ ਅਲੱਗ ਤੋਂ ਹੁੰਦਾ। ਠੀਕ ਹੈ ਬੱਚੋ, ਅੱਗੇ ਦੇਖੋ। ਕਿਰਿਆ ਦੋ, ਤੇਲ ਅਤੇ ਗੈਸ ਦੀ ਕੀਮਤ ਹਰ ਸਮੇਂ ਅਤੇ ਹਰ ਮਹੀਨੇ ਵਿੱਚ ਇੱਕੋ ਜਿਹੀ ਨਹੀਂ ਹੁੰਦੀ, ਹੈ ਨਾ? ਇੱਕੋ ਜਿਹੀ ਨਹੀਂ ਹੁੰਦੀ, ਵੱਧਦੀ ਘੱਟਦੀ ਰਹਿੰਦੀ ਹੈ। ਪਤਾ ਕਰੋ ਕਿ ਤੁਹਾਡੇ ਇਲਾਕੇ ਵਿੱਚ ਕੀ ਕੀਮਤ ਹੈ, ਪੈਟਰੋਲ ਦੀ ਕੀ ਕੀਮਤ ਹੈ, ਜਿਵੇਂ ਛਿਆਨਵੇਂ ਰੁਪਏ ਚੌਦਾਂ ਪੈਸੇ ਹੋਊਗੀ ਮੰਨ ਲਓ ਇਸ ਤਰ੍ਹਾਂ ਦੀ। ਡੀਜ਼ਲ ਕੀ ਹੋਊਗਾ? ਡੀਜ਼ਲ ਆਪਾਂ ਲਾ ਲਈਏ ਜਿਵੇਂ ਛਿਆ, ਤੁਸੀਂ ਆਪ ਪਤਾ ਵੈਸੇ ਕਰਕੇ ਲਿਖਣਾ ਹੈ, ਚੁਰਾਨਵੇਂ ਰੁਪਏ ਪੱਚੀ ਪੈਸੇ। ਮਿੱਟੀ ਦਾ ਤੇਲ ਕੀ ਰੇਟ ਹੋਊਗਾ ਤੇ ਰਸੋਈ ਗੈਸ ਜਿਹੜਾ ਉਹ ਕੀ ਰੇਟ ਹੋਊਗਾ? ਜਿਵੇਂ ਹੁਣ ਨੌ ਸੌ ਤੇਈ ਲਾ ਲਓ, ਨੌ ਸੌ ਤੇਈ ਰੁਪਏ ਹੈ ਪ੍ਰਤੀ ਸਿਲੰਡਰ। ਇਹ ਕਿੰਨੇ ਲੀਟਰ ਹੈ, ਕਿੰਨੇ ਰੁਪਏ ਲੀਟਰ ਹੈ? ਮੰਨ ਲਓ ਵੀਹ ਰੁਪਏ ਲੀਟਰ ਹੈ। ਠੀਕ ਹੈ, ਇਹ ਤੁਸੀਂ ਪਤਾ ਕਰਕੇ ਆਪਨੇ ਉੱਥੇ ਦਾ ਲਿਖਣਾ ਹੈ। ਕਿਰਿਆ ਨੰਬਰ ਤਿੰਨ ਬੱਚੋ, ਆਪਣੇ ਪਰਿਵਾਰ ਦਾ ਇਹਨਾਂ ਉੱਪਰ ਹਰ ਮਹੀਨੇ ਹੋਣ ਵਾਲਾ ਖਰਚ ਪਤਾ ਕਰੋ ਅਤੇ ਖਾਲੀ ਥਾਵਾਂ ਵਿੱਚ ਲਿਖੋ। ਤੁਹਾਡੇ ਪਰਿਵਾਰ ਵਿੱਚ ਪੈਟਰੋਲ ਦਾ ਕਿੰਨਾ ਖਰਚਾ ਹੈ, ਡੀਜ਼ਲ ਦਾ ਕਿੰਨਾ ਖਰਚਾ ਹੈ, ਮਿੱਟੀ ਦੇ ਤੇਲ ਦਾ ਕਿੰਨਾ ਖਰਚਾ ਹੈ, ਰਸੋਈ ਗੈਸ ਕਿੰਨੇ ਸਿਲੰਡਰ, ਇੱਕ, ਦੋ, ਤਿੰਨ, ਜੇ ਇੱਕ ਸਿਲੰਡਰ ਤਾਂ ਨੌ ਸੌ ਤੇਈ ਰੁਪਏ ਜਾਂ ਜੋ ਵੀ ਹੈ, ਕੋਇਲੇ ਦਾ ਕਿੰਨਾ ਅਤੇ ਲੱਕੜ ਦਾ ਕਿੰਨਾ ਖਰਚਾ ਹੁੰਦਾ, ਤੁਸੀਂ ਇਹ ਲਿਖਣਾ ਹੈ। ਅਸੀਂ ਜਾਣਦੇ ਹਾਂ ਕਿ ਪੈਟਰੋਲ, ਡੀਜ਼ਲ ਇਹਨਾਂ ਸਾਧਨਾਂ ਵਿੱਚ ਉਹਨਾਂ ਸਾਧਨਾਂ ਵਿੱਚ ਵਰਤੇ ਜਾਂਦੇ ਹਨ ਜਿਹੜੇ ਸਾਡੇ ਆਉਣ ਜਾਣ ਦਾ ਸਾਧਨ ਢੋਣ ਦੇ ਕੰਮ ਆਉਂਦੇ ਹਨ। ਰਸੋਈ ਗੈਸ, ਮਿੱਟੀ ਦਾ ਤੇਲ, ਲੱਕੜ ਅਤੇ ਕੋਇਲੇ ਦੀ ਵਰਤੋਂ ਖਾਣਾ ਬਣਾਉਣ ਲਈ ਕੀਤੀ ਜਾਂਦੀ ਹੈ। ਠੀਕ ਹੈ, ਆਉਣ ਜਾਣ ਲਈ ਪੈਟਰੋਲ ਡੀਜ਼ਲ ਦੀ ਅਤੇ ਜਾਂ ਕੋਈ ਸਮਾਨ ਲੈ ਜਾਣਾ ਇੱਕ ਥਾਂ ਤੋਂ ਦੂਜੀ ਥਾਂ, ਸਮਾਨ ਢੋਣ ਲਈ ਪੈਟਰੋਲ ਡੀਜ਼ਲ ਦੀ, ਅਤੇ ਘਰੇ ਖਾਣਾ ਬਣਾਉਣ ਲਈ ਆਪਾਂ ਲੱਕੜੀ ਦਾ ਜਾਂ ਆਪਾਂ ਕਹੀਏ ਕੋਇਲੇ ਦਾ ਜਾਂ ਫਿਰ ਮਿੱਟੀ ਦੇ ਤੇਲ ਦਾ ਜਾਂ ਰਸੋਈ ਗੈਸ ਦਾ ਉਪਯੋਗ ਕਰਦੇ ਹਾਂ। ਕੋਇਲੇ ਨੂੰ ਬਾਲ ਕੇ ਬਿਜਲੀ ਵੀ ਪੈਦਾ ਕੀਤੀ ਜਾਂਦੀ ਹੈ। ਕੋਇਲੇ ਤੋਂ ਬਿਜਲੀ ਵੀ ਪੈਦਾ ਹੁੰਦੀ ਹੈ। ਕਿਸੇ ਇਸੇ ਤਰ੍ਹਾਂ ਲੱਕੜ ਦੀ ਵੀ ਸਾਡੇ ਬਹੁਤ ਸਾਰੇ ਕੰਮ ਆਉਂਦੀ ਹੈ, ਜਿਵੇਂ ਫਰਨੀਚਰ, ਇਮਾਰਤ ਬਣਾਉਣ ਅਤੇ ਬਾਲਣ ਲਈ ਵੀ ਲੱਕੜ ਕੰਮ ਆਤੇ ਆਉਂਦੀ ਹੈ। ਇਹਨਾਂ ਪਦਾਰਥਾਂ ਦੀ ਲੋੜ ਤੋਂ ਵੱਧ ਵਰਤੋਂ ਅਤੇ ਜਾਣਕਾਰੀ ਦੀ ਘਾਟ ਕਾਰਨ ਨਾ ਕੇਵਲ ਸਾਡੇ ਉੱਤੇ ਆਰਥਿਕ ਬੋਝ ਪੈਂਦਾ ਹੈ, ਸਗੋਂ ਇਹਨਾਂ ਦੇ ਧੂੰਏਂ ਵਿਚਲੇ ਜ਼ਹਿਰੀਲੇ ਪਦਾਰਥਾਂ ਕਾਰਨ ਸਾਡਾ ਆਲਾ ਦੁਆਲਾ ਵੀ ਪ੍ਰਦੂਸ਼ਿਤ ਹੁੰਦਾ ਹੈ। ਇਹਦੀ ਘੱਟ ਆਪਾਂ ਨੂੰ ਜਾਣਕਾਰੀ ਹੋਣ ਕਾਰਨ ਜਾਂ ਪੂਰੀ ਜਾਣਕਾਰੀ ਨਾ ਹੋਣ ਕਾਰਨ ਜਾਂ ਆਪਾਂ ਕਹੀਏ ਵੀ ਜਿੰਨੀ ਲੋੜ ਉਸ ਤੋਂ ਵੱਧ ਉਪਯੋਗ ਕਰਨ ਨਾਲ ਕੀ ਹੁੰਦਾ, ਆਪਾਂ ਨੂੰ ਆਰਥਿਕ ਬੋਝ ਤਾਂ ਹੁੰਦਾ, ਯਾਨੀ ਪੈਸੇ ਤਾਂ ਲੱਗਦੇ ਹੀ ਹੈ ਫਾਲਤੂ, ਜ਼ਿਆਦਾ ਪੈਸੇ ਤਾਂ ਲੱਗਣਗੇ ਹੀ, ਲੇਕਿਨ ਇਹਦੇ ਨਾਲ ਨਾਲ ਜਿਹੜਾ ਉਹਨਾਂ ਤੋਂ ਧੂੰਆਂ ਜਿਹੜਾ ਪੈਦਾ ਹੁੰਦਾ, ਉਸ ਤੋਂ ਪ੍ਰਦੂਸ਼ਿਤ ਵੀ ਹੁੰਦੇ, ਆਪਣਾ ਆਲਾ ਦੁਆਲਾ ਪ੍ਰਦੂਸ਼ਣ ਹੁੰਦਾ। ਅਜਿਹੇ ਕਈ ਤਰੀਕੇ ਹਨ ਜਿਨ੍ਹਾਂ ਨੂੰ ਅਪਣਾ ਕੇ ਅਸੀਂ ਨਾ ਕੇਵਲ ਪੈਸੇ ਦੀ ਬਚਤ ਕਰ ਸਕਦੇ ਹਾਂ, ਸਗੋਂ ਆਪਣੇ ਵਾਤਾਵਰਨ ਨੂੰ ਵੀ ਬਚਾ ਸਕਦੇ ਹਾਂ। ਬਈ ਕੁਛ ਜਿਹੜੇ ਹੈ ਤਰੀਕੇ ਨੇ, ਉਹ ਕਿਹੜੇ ਨੇ? ਦੇਖੋ, ਪਹਿਲਾ, ਕਈ ਵਾਰ ਅਸੀਂ ਦੇਖਦੇ ਹਾਂ ਕਿ ਕੁਝ ਲੋਕ ਸਕੂਟਰ, ਮੋਟਰਸਾਈਕਲ, ਕਾਰ, ਟਰੈਕਟਰ ਆਦਿ ਨੂੰ ਚੱਲਦਾ ਛੱਡ ਕੇ ਗੱਲਾਂ ਜਾਂ ਹੋਰ ਕੋਈ ਕੰਮ ਕਰਦੇ ਰਹਿੰਦੇ ਹਨ। ਸ਼ਹਿਰਾਂ ਵਿੱਚ ਟਰੈਕ ਟਰੈਫਿਕ ਲਾਈਟ ਹੁੰਦੀਆਂ ਹਨ। ਲਾਲ ਬੱਤੀ ਹੋਣ 'ਤੇ ਕਾਫੀ ਚਿਰ ਰੁਕਣਾ ਪੈਂਦਾ ਹੈ। ਅਜਿਹੇ ਸਮੇਂ ਵਾਹਨ ਨੂੰ ਬੰਦ ਕਰ ਦੇਣਾ ਚਾਹੀਦਾ। ਬਈ ਕੀ ਹੋਵੇ, ਕਈ ਆਪਾਂ ਨੇ ਦੇਖਿਆ ਹੋਣਾ ਕਿ ਟਰੈਕਟਰ, ਮੋਟਰਸਾਈਕਲ ਜਾਂ ਕਾਰ ਚਲਾ ਕੇ ਐਂ ਗੱਲਾਂ ਮਾਰਦੇ ਰਹਿੰਦੇ ਨੇ, ਠੀਕ ਹੈ। ਅਤੇ ਕੀ ਹੋਊਗਾ, ਟਰੈਫਿਕ ਲਾਈਟ 'ਤੇ ਰੁਕਣ ਰੁਕਦਿਆਂ ਉੱਥੇ ਵੀ ਸਾਧਨ ਜਿਹੜਾ ਹੈ ਚੱਲਦਾ ਰਹਿੰਦਾ ਹੈ। ਆਪਾਂ ਨੇ ਕੀ ਕਰਨਾ ਚਾਹੀਦਾ? ਉੱਥੇ ਉਹਨੂੰ ਬੰਦ ਕਰ ਦੇਣਾ ਚਾਹੀਦਾ ਅਤੇ ਆਪਣਾ ਜਿਹੜਾ ਈਂਧਨ ਹੈ ਉਹਦਾ ਬਚਤ ਹੋਊਗੀ। ਦੂਜਾ ਦੇਖੋ, ਨਿਸ਼ਚਿਤ ਸਮੇਂ 'ਤੇ ਇਹਨਾਂ ਵਾਹਨਾਂ ਦੀ ਸਰਵਿਸ ਕਰਾਉਣ ਨਾਲ ਵੀ ਤੇਲ ਦੀ ਖਪਤ ਘੱਟ ਹੁੰਦੀ ਹੈ। ਟਾਈਮ 'ਤੇ ਸਰਵਿਸ ਕਰਵਾਉਣੀ ਚਾਹੀਦੀ ਹੈ। ਅੱਗੇ ਦੇਖੋ, ਜੇਕਰ ਸੰਭਵ ਹੋਵੇ ਤਾਂ ਨੇੜੇ ਦੇ ਸਥਾਨ 'ਤੇ ਜਾਣ ਲਈ ਵਾਹਨ ਦੀ ਵਰਤੋਂ ਤੋਂ ਸੰਕੋਚ ਕਰਨਾ ਚਾਹੀਦਾ। ਅੱਜ ਕੱਲ੍ਹ ਕੀ ਹੈ ਬੱਚੋ, ਜੇ ਕਿਸੇ ਨੇ ਥੋੜ੍ਹੀ ਦੂਰ ਵੀ ਜਾਣਾ ਹੈ ਤਾਂ ਵੀ ਕੀ ਕਰਦਾ ਉਹ ਮੋਟਰਸਾਈਕਲ ਲੈ ਕੇ, ਸਕੂਟੀ ਲੈ ਕੇ ਜਾਂਦਾ ਹੈ, ਗੱਡੀ ਲੈ ਕੇ ਜਾਂਦਾ ਹੈ। ਆਪਾਂ ਨੂੰ ਜਿਹੜੇ ਨੇੜੇ ਜਾਣਾ ਹੈ, ਉੱਥੇ ਆਪਾਂ ਨੇ ਪਰਹੇਜ਼ ਕਰਨਾ ਇਹਨਾਂ ਨੂੰ ਲੈ ਜਾਣ ਤੋਂ। ਆਪਾਂ ਕੀ ਕਰ ਸਕਦੇ ਹਾਂ? ਜਾਂ ਤਾਂ ਪੈਦਲ ਜਾਂ ਫਿਰ ਆਪਾਂ ਸਾਈਕਲ ਦੀ ਵਰਤੋਂ ਕਰ ਸਕਦੇ ਹਾਂ। ਅੱਗੇ ਦੇਖੋ ਬੱਚੋ, ਜਦੋਂ ਵੀ ਸੰਭਵ ਹੋਵੇ ਨਿੱਜੀ ਵਾਹਨਾਂ ਦੀ ਥਾਂ 'ਤੇ ਪਬਲਿਕ ਟਰਾਂਸਪੋਰਟ ਦੀ ਵਰਤੋਂ ਕਰਨੀ ਚਾਹੀਦੀ ਹੈ। ਪਬਲਿਕ ਟਰਾਂਸਪੋਰਟ ਕਿਹੜੇ ਹੁੰਦੇ ਬੱਚੋ? ਜਿਹੜੇ ਸਰਕਾਰੀ ਬੱਸਾਂ ਹੁੰਦੀਆਂ, ਠੀਕ ਹੈ। ਅਤੇ ਆਪਾਂ ਜ਼ਿਆਦਾਤਰ ਨਿੱਜੀ ਵਾਹਨਾਂ 'ਚ ਹੀ ਜਾਂਦੇ। ਜੇ ਇੱਕ ਬੰਦੇ ਨੂੰ ਵੀ ਜਾਣਾ ਤਾਂ ਆਪਾਂ ਗੱਡੀ ਲੈ ਕੇ ਜਾਵਾਂਗੇ, ਅਤੇ ਦੋ ਬੰਦੇ ਨੇ ਘਰੋਂ ਜਾਣਾ ਤਾਂ ਹੋ ਸਕਦਾ ਦੋ ਗੱਡੀਆਂ ਲੈ ਕੇ ਜਾਣਾ। ਆਪਾਂ ਨੇ ਕੀ ਕਰਨਾ ਹੁੰਦਾ ਕਿ ਘੱਟ ਤੋਂ ਘੱਟ ਵਾਹਨਾਂ ਦੀ ਵਰਤੋਂ ਕਰਨੀ ਹੈ ਅਤੇ ਪਬਲਿਕ ਟਰਾਂਸਪੋਰਟ 'ਤੇ ਹੀ ਜ਼ਿਆਦਾ ਵਰਤੋਂ ਕਰਨੀ ਹੈ, ਜਿਸ ਤੋਂ ਖਪਤ ਘੱਟ ਹੋਊਗੀ। ਪ੍ਰਸ਼ਨ ਨੰਬਰ ਇੱਕ ਬੱਚੋ, ਤੁਸੀਂ ਰਸੋਈ ਗੈਸ, ਲੱਕੜ ਅਤੇ ਮਿੱਟੀ ਦੇ ਤੇਲ ਦੀ ਬਚਤ ਕਿਵੇਂ ਕਰੋਗੇ? ਦੇਖੋ ਬੱਚੋ, ਰਸੋਈ ਲੱਕੜ ਅਤੇ ਮਿੱਟੀ ਦੇ ਤੇਲ ਦੀ ਵਰਤੋਂ ਮੁੱਖ ਤੌਰ 'ਤੇ ਬਾਲਣ ਦੇ ਰੂਪ ਵਿੱਚ ਕੀਤੀ ਜਾਂਦੀ ਹੈ, ਯਾਨੀ ਕਿ ਅੱਗ ਜਲਾਉਣ ਲਈ।
ਇਹਨਾਂ ਸਾਰੇ ਸਾਧਨਾਂ ਦੀ ਬਚਤ ਕਰਨ ਲਈ ਅਸੀਂ ਸੂਰਜੀ ਊਰਜਾ, ਗੋਬਰ ਗੈਸ ਦੀ ਵਰਤੋਂ ਵਿੱਚ ਵਾਧਾ ਕਰਾਂ ਕਰਨਾ ਚਾਹੀਦਾ। ਕਿਹਦੇ ਵਿੱਚ? ਸੂਰਜੀ ਊਰਜਾ ਯਾਨੀ ਸੋਲਰ ਸੋਲਰ ਜਿਹੜੀ ਲਾਈਟ ਹੈ, ਠੀਕ ਹੈ, ਸੋਲਰ ਐਨਰਜੀ 'ਚ ਜਾਂ ਫਿਰ ਗੋਬਰ ਗੈਸ ਦੀ ਵਰਤੋਂ ਵਿੱਚ ਵਾਧਾ ਕਰਨਾ ਚਾਹੀਦਾ, ਠੀਕ ਹੈ। ਕਿਰਿਆ ਨੰਬਰ ਚਾਰ ਬੱਚੋ, ਤੁਸੀਂ ਆਪਣੇ ਦੂਰ ਰਹਿਣ ਰਹਿੰਦੇ ਰਿਸ਼ਤੇਦਾਰਾਂ ਬਾਰੇ ਦੱਸ ਚੁੱਕੇ ਹੋ। ਜਦੋਂ ਤੁਸੀਂ ਉਹਨਾਂ ਨੂੰ ਮਿਲਣ ਜਾਂਦੇ ਹੋ ਤਾਂ ਸਫ਼ਰ ਦੌਰਾਨ ਤੁਹਾਨੂੰ ਆਲੇ ਦੁਆਲੇ ਬਹੁਤ ਕੁਝ ਦਿਖਾਈ ਦਿੰਦਾ। ਆਪਾਂ ਜਾਂਦੇ ਨਾ ਰੋਡ 'ਤੇ, ਆਲੇ ਦੁਆਲੇ ਆਪਾਂ ਨੂੰ ਬਹੁਤ ਕੁਝ ਦਿਖਾਈ ਦੇਗਾ, ਇਮਾਰਤਾਂ, ਦਰੱਖਤਾਂ, ਦੁਕਾਨਾਂ, ਗੱਡੀਆਂ, ਆਉਂਦੀ ਜਾਂਦੀ ਗੱਡੀਆਂ, ਰੈੱਡ ਲਾਈਟ, ਠੀਕ ਹੈ, ਅਤੇ ਫੁੱਟਪਾਥ ਅਤੇ ਕਿਤੇ ਝੁੱਗੀ ਝੋਪੜੀਆਂ ਅਤੇ ਕਿਤੇ ਖੰਭੇ, ਕਿਤੇ ਕੋਈ ਇਸ਼ਤਿਹਾਰ ਲੱਗਿਆ, ਇਹ ਸਾਰੀ ਚੀਜ਼ਾਂ ਆਪਾਂ ਦੇਖਦੇ ਹਾਂ। ਕਲਪਨਾ ਕਰੋ ਕਿ ਜੇ ਤੁਸੀਂ ਕਿਤੇ ਜਾ ਰਹੇ ਹੋ ਅਤੇ ਤੁਹਾਡੇ ਆਲੇ ਦੁਆਲੇ ਇਸ ਸਭ ਕੁਝ ਦੀ ਜਗ੍ਹਾ ਬਦਲ ਹੋਣ ਤਾਂ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋਵੇਗਾ? ਆਓ ਸੁਖਦੀਪ ਕੋਲ ਜਾਣੀਏ। ਚਲੋ ਪਹਿਲਾਂ ਸੁਖਦੀਪ ਬਾਰੇ ਜਾਣ ਲਈਏ ਆਪਾਂ, ਸੁਖਦੀਪ ਕੌਣ ਹੈ? ਇਹ ਇੱਕ ਪਾਇਲਟ ਹੈ। ਉਸ ਦਾ ਜਨਮ ਤੇਰ੍ਹਾਂ ਮਈ ਉੱਨੀ ਸੌ ਛਿਆਸੀ ਨੂੰ ਉਸ ਦੇ ਨਾਨਕੇ ਪਿੰਡ ਮੌੜ ਵਿੱਚ ਹੋਇਆ। ਸੁਖਦੀਪ ਦੇ ਪਿਤਾ ਸਰਦਾਰ ਰਣਧੀਰ ਸਿੰਘ ਦੱਸਦੇ ਹਨ ਕਿ ਸੁਖਦੀਪ ਨੂੰ ਬਚਪਨ ਤੋਂ ਹੀ ਪਾਇਲਟ ਬਣਨ ਦਾ ਸ਼ੌਂਕ ਸੀ। ਜਦੋਂ ਉਹ ਉਸ ਨੂੰ ਪੁੱਛਿਆ ਜਾਂਦਾ ਕਿ ਵੱਡੇ ਹੋ ਕੇ ਕੀ ਬਣਨਾ ਹੈ, ਤਾਂ ਉਸ ਦਾ ਜਵਾਬ ਹੁੰਦਾ, ਮੈਂ ਹਵਾ ਵਿੱਚ ਉੱਡਣਾ ਹੈ, ਮੈਂ ਤਾਂ ਪਾਇਲਟ ਬਣਾਂਗੀ। ਜਦੋਂ ਕੋਈ ਵੀ ਜਹਾਜ਼, ਹਵਾਈ ਜਹਾਜ਼ ਉਹਨਾਂ ਦੇ ਘਰ ਉੱਪਰੋਂ ਉੱਡਦਾ ਤਾਂ ਉਹ ਹੱਥ ਹਿਲਾਉਂਦੇ, ਜਿਵੇਂ ਪਾਇਲਟ ਉਸ ਨੂੰ ਵੇਖ ਰਿਹਾ ਹੋਵੇ। ਦੋ ਹਜ਼ਾਰ ਨੌ ਸਾਲ 'ਚ ਵਿੱਚ ਉਹ ਕਮਰਸ਼ੀਅਲ ਪਾਇਲਟ ਬਣੀ ਅਤੇ ਇਸ ਤੋਂ ਬਾਅਦ ਉਹ ਪੰਜਾਬ ਦੀ ਪਹਿਲੀ ਮਹਿਲਾ ਪਾਇਲਟ ਇੰਸਟਰਕਟਰ, ਯਾਨੀ ਕਿ ਪਾਇਲਟਾਂ ਨੂੰ ਸਿਖਲਾਈ ਦੇਣ ਵਾਲੀ ਇੰਸਟਰਕਟਰ ਬਣੀ। ਸੁਖਦੀਪ ਦੀ ਇਸ ਪ੍ਰਾਪਤੀ ਕਰਕੇ ਸਰਕਾਰ ਅਤੇ ਬਹੁਤ ਸਾਰੇ ਸੰਸਥਾਵਾਂ ਵੱਲੋਂ ਉਸ ਦਾ ਸਨਮਾਨ ਕੀਤਾ ਗਿਆ ਅਤੇ ਬਹੁਤ ਸਾਰੇ ਅਖਬਾਰਾਂ ਅਤੇ ਰਸਾਲਿਆਂ ਵਿੱਚੋਂ ਉਸ ਬਾਰੇ ਲੇਖ ਅਤੇ ਤਸਵੀਰਾਂ ਛਪੀਆਂ। ਛੱਬੀ ਸਤੰਬਰ ਦੋ ਹਜ਼ਾਰ ਛੇ ਦੇ ਦਿਨ ਆਪਣੀ ਪਹਿਲੀ ਉਡਾਨ ਬਾਰੇ ਦੱਸਦੇ ਹੋਏ ਸੁਖਦੀਪ ਕਹਿੰਦੀ ਹੈ ਕਿ ਇਹ ਇੱਕ ਪੀਲੇ ਰੰਗ ਦਾ ਪੁਸ਼ਪਕ ਵਿਮਾਨ ਸੀ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਸੀ ਕਿ ਆਖਿਰ ਜਹਾਜ਼ ਉਡਾਉਣ ਦਾ ਮੌਕਾ ਮਿਲ ਹੀ ਗਿਆ ਸੀ। ਮੈਂ ਹਵਾ ਵਿੱਚ ਉੱਡ ਰਹੀ ਸੀ, ਮੇਰਾ ਬਚਪਨ ਦਾ ਸੁਪਨਾ ਪੂਰਾ ਹੋ ਗਿਆ ਸੀ। ਰੂੰ ਵਰਗੇ ਚਿੱਟੇ ਬੱਦਲਾਂ ਨੂੰ ਚੀਰ ਕੇ ਜਾਣਾ ਇੱਕ ਸੁਪਨਾ ਜਿਹਾ ਲੱਗ ਰਿਹਾ ਸੀ। ਜਦ ਮੈਂ ਥੱਲੇ ਦੇਖਿਆ ਤਾਂ ਮੈਨੂੰ ਮਾਚਿਸ ਦੀਆਂ ਡੱਬੀਆਂ ਵਰਗੀਆਂ ਕੁਝ ਆਕ੍ਰਿਤੀਆਂ ਨਜ਼ਰ ਆਈਆਂ ਅਤੇ ਦੂਰ ਤੱਕ ਮੈਦਾਨ ਵਿੱਚ ਹਰੀ ਚਾਦਰ ਜਿਹੀ ਵਿਛੀ ਹੋਈ ਸੀ। ਕੁਝ ਚਿਰ ਬਾਅਦ ਅਸੀਂ ਜ਼ਮੀਨ ਉੱਤੇ ਵਾਪਸ ਆ ਗਏ। ਪਹਿਲੀ ਉਡਾਨ ਦੀ ਸਫਲਤਾ 'ਤੇ ਮੈਨੂੰ ਸਭ ਨੇ ਵਧਾਈ ਦਿੱਤੀ। ਮੇਰੇ ਕੋਲੋਂ ਚਾਅ ਸੰਭਾਲਿਆ ਨਹੀਂ ਜਾ ਰਿਹਾ ਸੀ। ਮੈਂ ਫੋਨ ਰਾਹੀਂ ਆਪਣੇ ਮੰਮੀ-ਪਾਪਾ ਨੂੰ ਇਸ ਬਾਰੇ ਦੱਸਿਆ। ਉਹ ਵੀ ਬੇਹੱਦ ਖੁਸ਼ ਸਨ। ਮੇਰੇ ਇੱਥੋਂ ਤੱਕ ਪਹੁੰਚਣ ਵਿੱਚ ਉਹਨਾਂ ਦਾ ਯੋਗਦਾਨ ਅਤੇ ਮਿਹਨਤ ਘੱਟ ਨਹੀਂ ਸੀ। ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਜਦ ਸਕੂਲ ਜਾਣ ਲਈ ਜਗਾਉਂਦੇ ਤਾਂ ਉਹਨਾਂ ਕਹਿਣਾ, "ਉੱਠ ਸਿੱਪੀਆ, ਜਾਣਾ ਨਹੀਂ, ਤੇਰੀ ਫਲਾਈਟ ਦਾ ਟਾਈਮ ਹੋ ਗਿਆ।" ਅੱਜ ਮੈਂ ਆਪਣੀ ਪਹਿਲੀ ਫਲਾਈਟ ਸਫਲਤਾ ਪੂਰਵਕ ਪੂਰੀ ਕਰ ਲਈ ਸੀ। ਹਾਂ, ਇੱਕ ਗੱਲ ਹੋਰ, ਕੁਝ ਹੋਰ ਉਡਾਣਾਂ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਉਹ ਮਾਚਿਸ ਦੀਆਂ ਡੱਬੀਆਂ ਲੋਕਾਂ ਦੇ ਘਰ ਸਨ ਅਤੇ ਹਰੀ ਚਾਦਰ ਅਸਲ ਵਿੱਚ ਝੋਨੇ ਦੀ ਫਸਲ ਸੀ। ਸੁਖਦੀਪ ਦੇ ਮਾਤਾ-ਪਿਤਾ ਸ਼੍ਰੀਮਤੀ ਜਤਿੰਦਰ ਕੌਰ ਬੀਤੇ ਦਿਨਾਂ ਨੂੰ ਯਾਦ ਕਰਦਿਆਂ ਕਹਿੰਦੇ ਹਨ, ਸੁਖਦੀਪ ਬਚਪਨ ਤੋਂ ਬਹੁਤ ਮਿਹਨਤੀ ਸੀ। ਪੜ੍ਹਾਈ, ਖੇਡਾਂ ਜਾਂ ਹੋਰ ਗਤੀਵਿਧੀਆਂ ਵਿੱਚ ਹਮੇਸ਼ਾ ਭਾਗ ਲੈਂਦੀ ਅਤੇ ਅੱਵਲ ਆਉਂਦੀ। ਘਰ ਵਿੱਚ ਉਹ ਸਭ ਦੀ ਲਾਡਲੀ ਸੀ। ਪਰਿਵਾਰ ਨੇ ਸਦਾ ਉਸ ਦਾ ਸਾਥ ਦਿੱਤਾ। ਹਾਂ, ਕੁਝ ਲੋਕਾਂ ਨੂੰ ਇੱਕ ਕੁੜੀ ਦਾ ਇਸ ਖੇਤਰ ਵਿੱਚ ਜਾਣਾ ਬਹੁਤ ਪਸੰਦ ਨਹੀਂ ਸੀ। ਇਸ ਲਈ ਸਾਨੂੰ ਕਈ ਵਾਰ ਇਸ ਕਿਸਮ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਸਨ। ਅਸੀਂ ਕਦੇ ਵੀ ਕੁੜੀ ਅਤੇ ਮੁੰਡੇ ਵਿੱਚ ਫਰਕ ਨਹੀਂ ਸਮਝਿਆ। ਮੁੰਡੇ ਦੇ ਜਨਮ 'ਤੇ ਦਰਵਾਜ਼ਿਆਂ ਉੱਪਰ ਨਿੰਮ ਬੰਨ੍ਹਣ ਦਾ ਰਿਵਾਜ ਹੈ, ਪਰ ਸੁਖਦੀਪ ਦੇ ਜਨਮ ਤੋਂ ਬਾਅਦ ਸਾਡੇ ਦਰਵਾਜ਼ੇ ਨਿੰਮ ਬੰਨ੍ਹਿਆ ਬੰਨ੍ਹੀ ਗਈ। ਜੇਕਰ ਮੌਕਾ ਅਤੇ ਸਹਿਯੋਗ ਮਿਲੇ ਤਾਂ ਕੁੜੀਆਂ ਵੀ ਸੁਖਦੀਪ ਵਾਂਗ ਤਰੱਕੀ ਦੀ ਸਿਖਰ ਨੂੰ ਛੂਹ ਸਕਦੀਆਂ ਹਨ। ਸੋਚੋ, ਜਿਵੇਂ ਸੁਖਦੀਪ ਦੇ ਮਾਤਾ ਪਿਤਾ ਪਿਤਾ ਕਹਿੰਦੇ ਹਨ ਕਿ ਕੁੜੀਆਂ ਨੂੰ ਵੀ ਮੁੰਡਿਆਂ। ਦਿਨੇ ਹਵਾਈ ਉਡਾਨ ਸਮੇਂ ਬੱਦਲ ਸੁਖਦੀਪ ਨੂੰ ਰੂੰ ਵਾਂਗ ਦਿਖਾਈ ਦਿੰਦੇ ਸਨ। ਸੋਚੋ, ਰਾਤ ਸਮੇਂ ਆਸਮਾਨ ਵਿੱਚ ਕੀ ਕੀ ਦਿਖਾਈ ਦਿੰਦਾ ਹੋਵੇਗਾ। ਜਿਸ ਰਾਤ ਬੱਦਲ ਜਾਂ ਹਨੇਰੀ ਨਾ ਹੋਵੇ ਅਤੇ ਆਸਮਾਨ ਬਿਲਕੁਲ ਸਾਫ਼ ਹੋਵੇ, ਉਸ ਰਾਤ ਤੁਸੀਂ ਛੱਤ ਉੱਪਰੋਂ ਜਾਂ ਵਿਹੜੇ ਵਿੱਚ ਖੜ੍ਹ ਕੇ ਇਸ ਦੀ ਕਲਪਨਾ ਕਰ ਸਕਦੇ ਹੋ। ਠੀਕ ਹੈ ਬੱਚੋ, ਕੀ ਕੁਛ ਉਹਨੂੰ ਦਿਖਾਈ ਦੇ ਸਕਦਾ। ਸਕੂਲਾਂ ਵਿੱਚ ਆਮ ਤੌਰ 'ਤੇ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਕਿਉਂ ਨਾ ਧੀਆਂ ਦੀ ਲੋਹੜੀ ਮਨਾ ਕੇ ਸਮਾਜ ਵਿੱਚ ਇੱਕ ਚੰਗੀ ਪਰੰਪਰਾ ਦਾ ਮੁੱਢ ਬੰਨ੍ਹਿਆ ਜਾਵੇ, ਬੱਚਿਆਂ ਨਾਲ ਵਿਚਾਰ ਕੀਤਾ ਜਾਵੇ। ਠੀਕ ਹੈ, ਆਪਾਂ ਨੇ ਇਹ ਕਰਨ ਦੀ ਕੋਸ਼ਿਸ਼ ਕਰਨੀ ਹੈ। ਅਸੀਂ।
ਸੜਕੀ ਅਤੇ ਹਵਾਈ ਯਾਤਰਾ ਦੀਆਂ ਕੁਝ ਗੱਲਾਂ ਕੀਤੀਆਂ ਹਨ। ਯਾਤਰਾ ਦਾ ਅਰਥ ਹੈ ਕਿ ਇੱਕ ਥਾਂ ਤੋਂ ਦੂਜੀ ਥਾਂ ਜਾਣਾ। ਇਹ ਪੈਦਲ ਵੀ ਹੋ ਸਕਦਾ ਹੈ, ਕਿਵੇਂ ਵੀ ਹੋ ਸਕਦਾ ਹੈ। ਕੀ ਤੁਹਾਨੂੰ ਕਿਸੇ ਪਹਾੜੀ ਸਥਾਨ ਦੀ ਯਾਤਰਾ ਦਾ ਸੌ ਮੌਕਾ ਮਿਲਿਆ ਹੈ? ਹਾਂ, ਮਿਲਿਆ ਹੈ ਬਈ। ਇਹ ਯਾਤਰਾ ਤੁਸੀਂ ਕਿਸੇ ਵਾਹਨ ਦੁਆਰਾ ਕੀਤੀ ਹੈ ਜਾਂ ਪੈਦਲ? ਇਹ ਮੈਂ ਕਿਸੇ ਵਾਹਨ ਦੁਆਰਾ ਕੀਤੀ ਹੈ, ਮੈਂ ਕਾਰ ਦੁਆਰਾ ਕੀਤੀ ਹੈ। ਤੁਸੀਂ ਆਪ ਵੀ ਲਿਖ ਸਕਦੇ ਹੋ। ਕਿਸੇ ਵਾਹਨ ਦੀ ਸਹਾਇਤਾ ਬਿਨਾਂ ਪਹਾੜ ਉੱਪਰ ਚੜ੍ਹਨ ਨੂੰ ਪਰਬਤਾਰੋਹਣ ਕਹਿੰਦੇ ਹਨ। ਕੀ ਕਹਿੰਦੇ ਨੇ? ਪਰ ਪਰਬਤਾਰੋਹਣ ਕਹਿੰਦੇ ਹਨ। ਬਚੇਂਦਰੀ ਪਾਲ। ਬਚੇਂਦਰੀ ਪਾਲ ਇੱਕ ਹੈ ਜਿਹੜੀ ਮਹਿਲਾ ਹੈ। ਪਾਲ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਵਰੈਸਟ, ਭਾਰਤੀ ਦੁਨੀਆ ਦੀ ਸਭ ਤੋਂ ਉੱਚੀ ਕਿਹੜੀ ਹੈ? ਮਾਊਂਟ ਐਵਰੈਸਟ ਹੈ। ਉੱਚੇ ਉੱਤੇ ਚੜ੍ਹਨ ਵਾਲੀ ਪਹਿਲੀ ਭਾਰਤੀ ਅਤੇ ਦੁਨੀਆ ਦੀ ਪੰਜਵੀਂ ਔਰਤ ਹੈ। ਪਹਿਲੀ ਭਾਰਤੀ ਅਤੇ ਦੁਨੀਆ ਦੀ ਪੰਜਵੀਂ ਔਰਤ। ਪਹਾੜ ਉੱਪਰ ਚੜ੍ਹਨ ਦਾ ਮੌਕਾ ਬਚੇਂਦਰੀ ਪਾਲ ਨੂੰ ਪਹਿਲੀ ਵਾਰ ਬਾਰਾਂ ਸਾਲ ਦੀ ਉਮਰ ਵਿੱਚ ਮਿਲਿਆ, ਜਦੋਂ ਉਸ ਨੇ ਆਪਣੀ ਸਹੇਲੀਆਂ ਨਾਲ ਚਾਰ ਹਜ਼ਾਰ ਮੀਟਰ ਦੀ ਚੜ੍ਹਾਈ ਕੀਤੀ। ਇਹ ਚੜ੍ਹਾਈ ਕਿਸੇ ਯੋਜਨਾਬੱਧ ਤਰੀਕੇ ਨਾਲ ਨਹੀਂ ਸੀ ਕੀਤੀ। ਅਸਲ ਵਿੱਚ ਉਹ ਸਕੂਲ ਤੋਂ ਪਿਕਨਿਕ ਵਾਸਤੇ ਗਈ ਸੀ। ਉਸ ਨੇ ਸਹੇਲੀਆਂ ਨਾਲ ਚੜ੍ਹਾਈ ਸ਼ੁਰੂ ਕੀਤੀ ਤਾਂ ਉਹ ਚੜ੍ਹਾਈ ਚੜ੍ਹਦੀ ਹੀ ਗਈ, ਪਰੰਤੂ ਤਦ ਤੱਕ ਸ਼ਾਮ ਹੋ ਚੁੱਕੀ ਸੀ। ਵਾਪਸ ਆਉਣਾ ਸੰਭਵ ਨਹੀਂ ਸੀ। ਰਾਤ ਨੂੰ ਠਹਿਰਨ ਵਾਸਤੇ ਉਹਨਾਂ ਕੋਲ ਪੂਰਾ ਇੰਤਜ਼ਾਮ ਨਹੀਂ ਸੀ। ਬਿਨਾਂ ਟੈਂਟ ਅਤੇ ਭੋਜਨ ਦੇ ਉਹਨਾਂ ਨੂੰ ਉਹ ਉਵੇਂ ਉਵੇਂ ਹੀ ਰਾਤ ਕੱਟਣੀ ਪਈ। ਇਸ ਤੋਂ ਬਾਅਦ ਉਸ ਨੇ ਪਹਾੜ ਉੱਤੇ ਚੜ੍ਹਨ ਜਾਂ ਫਿਰ ਆਪਾਂ ਕਹੀਏ ਪਰਤਬ ਪਰਬਤਾਰੋਹਣ ਦੀ ਸਿਖਲਾਈ ਲਈ ਅਤੇ ਐਵਰੈਸਟ ਉੱਤੇ ਤਿਰੰਗਾ ਲਹਿਰਾਉਣ ਦੇ ਕੇ ਭਾਰਤ ਦਾ ਨਾਂ ਸਾਰੀ ਦੁਨੀਆ ਵਿੱਚ ਉੱਚਾ ਕੀਤਾ। ਠੀਕ ਹੈ। ਗਗਨ ਦੇ ਅਧਿਆਪਕ ਕਾਫੀ ਦੇਰ ਤੋਂ ਕੁਝ ਲਿਖ ਰਹੇ ਸਨ। ਗਗਨ ਦੇ ਜਿਹੜੇ ਅਧਿਆਪਕ ਸੀ, ਕਾਫੀ ਦੇਰ ਤੋਂ ਕੁਝ ਲਿਖ ਰਹੇ ਸਨ। ਗਗਨ ਦੇ ਪੁੱਛਣ ਉੱਤੇ ਉਹਨਾਂ ਜਵਾਬ ਦਿੱਤਾ, ਤੁਹਾਨੂੰ ਪਿਕਨਿਕ 'ਤੇ ਲੈ ਕੇ ਜਾਣਾ ਹੈ, ਉਸ ਦੀ ਤਿਆਰੀ ਕਰ ਰਹੇ ਹਾਂ। ਅਧਿਆਪਕ ਨੇ ਕਿਹਾ, ਕਿਸੇ ਵੀ ਕੰਮ ਨੂੰ ਕਰਨ ਤੋਂ ਪਹਿਲਾਂ ਉਸ ਦੀ ਵਿਉਂਤ ਬਣਾ ਲੈਣੀ ਚਾਹੀਦੀ ਹੈ। ਲਿਖ ਕੇ ਵਿਉਂਤ ਬਣੀ ਕਰਨ ਨਾਲ ਇਹ ਕੰਮ ਹੋਰ ਵੀ ਵਧੀਆ ਹੋ ਸਕਦਾ ਹੈ। ਨਹੀਂ ਤਾਂ ਤੁਸੀਂ ਬਚੇਂਦਰੀ ਦੇ ਬਚਪਨ ਦੀ ਘਟਨਾ ਜਾਣ ਹੀ ਚੁੱਕੇ ਹੋ। ਕਿਹੜੇ ਕਿਹੜੇ ਕੰਮ ਕਰਨੇ ਹਨ ਅਤੇ ਕੀ ਕੀ ਸਮਾਨ ਲੋੜੀਂਦਾ ਹੈ, ਮੈਂ ਉਹਨਾਂ ਦੀ ਇੱਕ ਸੂਚੀ ਬਣਾ ਦਿੱਤੀ ਹੈ, ਤੁਸੀਂ ਦੇਖ ਸਕਦੇ ਹੋ। ਕੀ ਸੂਚੀ ਬਣਾਈ ਹੈ ਬਈ? ਦੇਖੋ। ਗਗਨ ਨੇ ਦੇਖਿਆ, ਸੂਚੀ ਵਿੱਚ ਲਿਖਿਆ ਹੋਇਆ ਸੀ ਕਿ ਮੁੱਖ ਅਧਿਆਪਕ ਦੀ ਆਗਿਆ, ਜਗ੍ਹਾ ਦਾ ਚੋਣ, ਖਾਣ ਪੀਣ ਦਾ ਸਮਾਨ, ਬੈਠਣ ਲਈ ਦਰੀ ਆਦਿ ਅਤੇ ਕੁਝ ਆਮ ਵਰਤੋਂ ਦੀਆਂ ਦਵਾਈਆਂ ਅਤੇ ਪੱਟੀਆਂ ਆਦਿ, ਕਿਉਂਕਿ ਬਿਮਾਰ ਵੀ ਹੋ ਸਕਦਾ ਕੋਈ ਉੱਥੇ।
ਬਣਾਈ ਯੋਜਨਾ ਅਨੁਸਾਰ ਸਾਰੇ ਵਿਦਿਆਰਥੀ ਪਿਕਨਿਕ 'ਤੇ ਗਏ ਅਤੇ ਉਹਨਾਂ ਨੇ ਬਹੁਤ ਕੁਝ ਸਿੱਖਿਆ ਅਤੇ ਆਨੰਦ ਮਾਣਿਆ। ਕੀ ਤੁਸੀਂ ਕਦੇ ਪਿਕਨਿਕ ਦਾ ਆਨੰਦ ਮਾਣਿਆ ਹੈ? ਜੇ ਹਾਂ, ਤਾਂ ਉਸ ਬਾਰੇ ਆਪਣੇ ਤਜਰਬਾ ਆਪਣਾ ਜਿਹੜਾ ਤਜਰਬਾ ਹੈ, ਉਹ ਆਪਣੀ ਨੋਟਬੁੱਕ ਵਿੱਚ ਲਿਖੋ। ਅਧਿਆਪਕ ਲਈ: ਅਧਿਆਪਕ ਵਿਦਿਆਰਥੀਆਂ ਨੂੰ ਪਿਕਨਿਕ ਲਈ ਕਿਸੇ ਨੇੜੇ ਦੇ ਰਮਣੀਕ ਸਥਾਨ 'ਤੇ ਲਿਜਾ ਸਕਦੇ ਹਨ। ਇਹ ਸਕੂਲ ਦੇ ਨੇੜੇ ਦਾ ਸਥਾਨ ਵੀ ਹੋ ਸਕਦਾ ਹੈ, ਜਿੱਥੇ ਪੈਦਲ ਜਾਇਆ ਜਾ ਸਕਦਾ ਹੋਵੇ। ਠੀਕ ਹੈ, ਅਧਿਆਪਕ ਇੱਕ ਪਿਕਨਿਕ 'ਤੇ ਜ਼ਰੂਰ ਲੈ ਕੇ ਜਾਣ। ਯਾਦ ਰੱਖਣ ਯੋਗ ਗੱਲਾਂ: ਪੈਟਰੋਲ ਅਤੇ ਡੀਜ਼ਲ ਦੇ ਭੰਡਾਰ ਸੀਮਿਤ ਹਨ। ਊਰਜਾ ਦੇ ਸਰੋਤ ਦੀ ਅੰਨ੍ਹੇਵਾਹ ਵਰਤੋਂ ਨਾਲ ਕਾਰਨ ਨਾ ਕੇਵਲ ਸਾਡੇ ਉੱਪਰ ਆਰਥਿਕ ਬੋਝ ਪੈਂਦਾ ਹੈ, ਸਗੋਂ ਇਹਨਾਂ ਦੇ ਧੂੰਏਂ ਵਿਚਲੇ ਜ਼ਹਿਰੀਲੇ ਪਦਾਰਥਾਂ ਨਾਲ ਸਾਡਾ ਆਲਾ ਦੁਆਲਾ ਵੀ ਪ੍ਰਦੂਸ਼ਿਤ ਹੁੰਦਾ ਹੈ। ਦੂਰ ਦੁਰਾਡੇ ਦੇਸ਼ਾਂ ਵਿੱਚ ਜਾਣ ਲਈ ਹਵਾਈ ਜਹਾਜ਼ ਦੀ ਵਰਤੋਂ ਆਵਾਜਾਈ ਦੇ ਸਾਧਨ ਵਜੋਂ ਕੀਤੀ ਜਾਂਦੀ ਹੈ। ਕਿਸੇ ਵਾਹਨ ਦੀ ਸਹਾਇਤਾ ਬਿਨਾਂ ਪਹਾੜ ਉੱਪਰ ਚੜ੍ਹਨ ਨੂੰ ਆਪਾਂ ਪਰਬਤਾਰੋਹਣ ਕਹਿੰਦੇ ਹਨ। ਠੀਕ ਹੈ ਬੱਚੋ। ਪ੍ਰਸ਼ਨ ਨੰਬਰ ਤਿੰਨ, ਖਾਲੀ ਥਾਵਾਂ ਭਰੋ। ਹਵਾ ਦੀ ਅਣਹੋਂਦ ਵਿੱਚ ਧਰਤੀ ਦੇ ਅੰਦਰਲੀ ਗਰਮੀ ਅਤੇ ਉੱਚ ਦਬਾਅ ਕਾਰਨ ਇਹ ਤੇਲ, ਗੈਸ ਅਤੇ ਕੋਇਲੇ ਵਿੱਚ ਬਦਲ ਗਏ। ਅੱਗੇ ਦੇਖੋ ਬੱਚੋ, ਕੋਇਲੇ ਨੂੰ ਬਾਲ ਕੇ ਬਿਜਲੀ ਪੈਦਾ ਕੀਤੀ ਜਾਂਦੀ ਹੈ। ਸੁਖਦੀਪ ਕੌਰ ਪਾਇਲਟ ਸੀ। ਊਰਜਾ ਦੇ ਭੰਡਾਰ ਸੀਮਿਤ ਹਨ। ਪਹਾੜਾਂ 'ਤੇ ਚੜ੍ਹਨ ਵਾਲੇ ਪਰ ਪਰਬਤਾਰੋਹੀ ਹੁੰਦੇ ਹਨ। ਪ੍ਰਸ਼ਨ ਨੰਬਰ ਚਾਰ ਬੱਚੋ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਲਿਖੋ। ਪਹਿਲਾ ਪ੍ਰਸ਼ਨ, ਬਚੇਂਦਰੀ ਪਾਲ ਕੌਣ ਸੀ? ਬਚੇਂਦਰੀ ਪਾਲ ਇੱਕ ਪਰਬਤਾਰੋਹੀ ਹੈ। ਉਹ ਪਹਿਲੀ ਭਾਰਤੀ ਮਹਿਲਾ ਹੈ ਜਿਸ ਨੇ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਵਰੈਸਟ 'ਤੇ ਫਤਿਹ ਹਾਸਿਲ ਕੀਤੀ। ਠੀਕ ਹੈ ਬੱਚੋ, ਤੇ ਦੁਨੀਆ ਦੀ ਪੰਜਵੀਂ। ਦੂਜਾ ਦੇਖੋ ਬੱਚੋ, ਧਰਤੀ ਹੇਠਾਂ ਪੈਟਰੋਲ, ਡੀਜ਼ਲ, ਰਸੋਈ ਗੈਸ ਅਤੇ ਮਿੱਟੀ ਦਾ ਤੇਲ ਕਿਵੇਂ ਬਣੇ? ਕਈ ਲੱਖਾਂ ਸਾਲ ਪਹਿਲਾਂ ਧਰਤੀ 'ਤੇ ਘਟੀ ਕਿਸੇ ਘਟਨਾ ਕਾਰਨ ਬਹੁਤ ਜੰਤੂ ਅਤੇ ਰੁੱਖ ਧਰਤੀ ਹੇਠਾਂ ਦਬ ਗਏ ਅਤੇ ਹਵਾ ਦੀ ਅਣਹੋਂਦ ਵਿੱਚ ਅਤੇ ਧਰਤੀ ਦੀ ਅੰਦਰਲੀ ਜਿਹੜੀ ਗਰਮੀ ਅਤੇ ਉੱਚ ਦਬਾਅ ਕਾਰਨ ਇਹ ਰੁੱਖ ਅਤੇ ਜੰਤੂ ਇਹ ਤੇਲ, ਗੈਸ ਅਤੇ ਕੋਇਲੇ ਵਿੱਚ ਬਦਲ ਗਏ। ਪ੍ਰਸ਼ਨ ਨੰਬਰ ਤਿੰਨ ਬੱਚੋ, ਸੁਖਦੀਪ ਕੌਰ ਕੌਣ ਸੀ? ਉਹ ਬਚਪਨ ਵਿੱਚ ਕੀ ਬਣਨਾ ਚਾਹੁੰਦੀ ਸੀ? ਸੁਖਦੀਪ ਕੌਰ ਇੱਕ ਪਾਇਲਟ ਹੈ। ਉਹ ਬਚਪਨ ਵਿੱਚ ਪਾਇਲਟ ਹੀ ਬਣਨਾ ਚਾਹੁੰਦੀ ਸੀ।
ਪ੍ਰਸ਼ਨ ਨੰਬਰ ਚਾਰ ਬੱਚੋ, ਪੈਟਰੋਲ ਅਤੇ ਡੀਜ਼ਲ ਕਾਰਨ ਹੋਣ ਵਾਲੇ ਹਵਾ ਪ੍ਰਦੂਸ਼ਣ ਤੋਂ ਕਿਵੇਂ ਬਚਾਇਆ ਜਾ ਸਕਦਾ ਹੈ? ਕਿਵੇਂ? ਪਹਿਲਾ, ਲਾਲ ਬੱਤੀ ਹੋਣ ਤੇ ਵਾਹਨ ਨੂੰ ਬੰਦ ਕਰ ਦੇਣਾ ਚਾਹੀਦਾ ਹੈ। ਦੂਜਾ ਬੱਚੋ, ਜੇਕਰ ਸੰਭਵ ਹੋਵੇ ਤਾਂ ਨੇੜੇ ਦੇ ਸਥਾਨ ਤੇ ਜਾਣ ਲਈ ਪੈਦਲ ਜਾਂ ਸਾਈਕਲ ਤੇ ਜਾਓ। ਤੀਜਾ ਬੱਚੋ, ਨਿੱਜੀ ਵਾਹਨਾਂ ਦੀ ਥਾਂ ਪਬਲਿਕ ਟਰਾਂਸਪੋਰਟ ਦੀ ਵਰਤੋਂ। ਚੌਥਾ, ਵਾਹਨਾਂ ਦੀ ਸਰਵਿਸ ਸਮੇਂ ਤੇ ਕਰਵਾਉਣ ਨਾਲ ਤੇਲ ਦੀ ਖਪਤ ਘੱਟ ਜਾਂਦੀ ਹੈ। ਠੀਕ ਹੈ ਬੱਚੋ, ਇਹ ਆਪਾਂ ਨੇ ਪੜ੍ਹਿਆ ਵੀ ਕਿਵੇਂ ਆਪਾਂ ਨੇ ਕੋਈ ਵੀ ਡੀਜ਼ਲ ਹੈ, ਪੈਟਰੋਲ ਹੈ ਜਾਂ ਆਪਾਂ ਕੁਦਰਤੀ ਜਿਹੜਾ ਸਾਧਨ ਹੈ, ਸੰਸਾਧਨ ਹੈ, ਉਹਨੂੰ ਆਪਾਂ ਕਿਵੇਂ ਬਚਾ ਸਕਦੇ ਹਾਂ। ਠੀਕ ਹੈ, ਤੇ ਆਪਾਂ ਨੇ ਉਹਦੀ ਕਿਵੇਂ ਉਹਦਾ ਉਪਯੋਗ ਕਰਨਾ ਹੈ। ਠੀਕ ਹੈ, ਇਹ ਲੈਸਨ ਤੁਹਾਡਾ ਕੰਪਲੀਟ ਹੋ ਗਿਆ ਬੱਚੋ। Thank.